ਇਹ ਪਾਰਸ ਇਨਕਲੇਵ ਦੇ ਵਿੱਚ ਪਹਿਲਾਂ ਇੱਕ ਸ਼ਾਮੀ ਅਹ, ਸਾਨੂੰ ਆਈ ਸੀਗੀ ਵੀ ਲੜਕੀ ਕਿਤੇ ਘਰੋਂ ਚਲੀ ਗਈ ਹੈਗੀ ਹੈ। ਉਹਦੇ ਸੰਬੰਧੀ ਪਹਿਲਾਂ ਜੋ ਦੱਸਿਆ ਹੈਗਾ, ਪੁਲਿਸ ਪਾਰਟੀ ਆਈ ਸੀ, ਜੋ ਇਹਨਾਂ ਦੀ ਮਾਤਾ ਨੇ ਬਿਆਨ ਲਿਖਾਇਆ, ਉਸ ਮੁਤਾਬਕ ਜਿਹੜਾ ਅਸੀਂ ਬਿਆਨ ਲਿਖ ਲਿਆ ਸੀ। ਪਰ ਉਦੋਂ ਘੰਟੇ, ਡੇਢ ਘੰਟੇ, ਦੋ ਘੰਟੇ ਬਾਅਦ ਜਿਹੜਾ ਹੈਗਾ, ਜਦੋਂ ਉਹਨਾਂ ਨੂੰ ਸ਼ੱਕ ਹੋਇਆ ਹੈਗਾ ਤੇ ਉਹ ਨਾਲ ਦੇ ਇੱਥੇ ਗੁਆਂਢੀ ਹੈਗੇ ਆ, ਉਹਨਾਂ ਦੇ ਘਰੇ ਜਿਹੜੀ ਹੈਗੀ ਆ, ਉਹਨਾਂ ਨੇ ਚੈੱਕ ਕੀਤਾ ਕਰਕੇ ਤੇ ਲੜਕੀ ਜਿਹੜੀ ਹੈਗੀ ਆ ਉੱਥੋਂ ਬਰਾਮਦ ਹੋਈ ਸੀਗੀ। ਡੈੱਡ ਬੋਡੀ ਦਾ ਲੜਕੀ ਦੀ ਬਾਥਰੂਮ ਚੋਂ ਬਰਾਮਦ ਹੋਈ ਹੈ। ਪ੍ਰਭਲੀਨ ਕੌਰ ਲੜਕੀ ਬੇਟੀ ਦਾ ਨਾਂ ਹੈਗਾ, ਤੇਰਾਂ ਚੌਦਾਂ ਸਾਲ ਦੀ ਬੇਟੀ ਹੈਗੀ। ਉਹ ਜੋ ਦੱਸ ਰਹੇ ਹੈਗੇ ਆ ਵੀ ਇਹਨੂੰ ਅਹ, ਜਿਹੜੀ ਡੈੱਡ ਬੋਡੀ ਮਿਲੀ ਹੈਗੀ ਆ, ਉਹਦਾ ਗਲਾ ਕੱਟਿਆ ਹੈਗਾ। ਉਹ ਹੁਣ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਆ ਰੱਖ ਕੇ ਤੇ ਐਫਐਸਐਲ ਟੀਮ ਸਾਡੀ ਮੌਕੇ ਤੇ ਆਈ ਹੈਗੀ। ਜਿਹੜੇ ਆਦਮੀ ਨੇ ਇਹ ਕਰਤੂਤ ਕੀਤੀ ਹੈਗੀ ਆ, ਉਹਨੂੰ ਵੀ ਇੱਥੇ ਪਬਲਿਕ ਨੇ ਫੜ ਲਿਆ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਅਸੀਂ, ਇਹ ਥੋੜਾ ਇੰਜਰਡ ਸੀਗਾ, ਉਹਨੂੰ ਅਸੀਂ ਲੈ ਕੇ ਦਾਖਲ ਕਰਾਇਆ ਹੈਗਾ, ਉਹਦਾ ਇਲਾਜ ਕਰਾ ਰਹੇ, ਉਹਦਾ ਵੀ ਅਸੀਂ ਬਿਆਨ ਲਿਖ ਰਹੇ ਹਾਂ। ਬਿਆਨ ਲਿਖਣ ਤੋਂ ਬਾਅਦ ਜਿਹੜਾ ਹੈਗਾ, ਜੋ ਵੀ ਬਿਆਨਾਂ ਦੇ ਵਿੱਚ ਔਰ ਪੋਸਟਮਾਰਟਮ ਦੇ ਵਿੱਚ ਔਰ ਉਹਦੇ ਮੈਡੀਕਲ ਦੇ ਵਿੱਚ ਬੱਚੀ ਦੇ ਜੋ ਆਊ ਹੈ, ਜੋ ਉਹਨੂੰ ਬਰੂਟਲੀ ਇੰਨਾ ਮਰਡਰ ਕੀਤਾ ਗਿਆ ਹੈਗਾ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਔਰ ਪਰਚਾ ਦਰਜ ਕਰਕੇ ਜੋ ਵੀ ਇਸ ਘਿਨਾਉਣੀ ਹਰਕਤ ਨੂੰ ਇਹਨੇ ਅੰਜਾਮ ਦਿੱਤਾ ਇਸ ਬੰਦੇ ਨੇ ਹੈਗਾ, ਉਹਨੂੰ ਅਸੀਂ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ, ਕਿਉਂਕਿ ਇਦੋਂ ਮਾੜੀ ਹਰਕਤ ਨਹੀਂ ਹੋ ਸਕਦੀ ਹੈਗੀ।